ਵਿਚਾਰਾਂ ਨੂੰ ਕਰੋ ਸ਼ਾਂਤ, ਮਨ ਨੂੰ ਕਰੋ ਇਕਾਗਰ ਅਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਤੇ ਜਪੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਸ਼੍ਰੀ ਅਲਮਸਤ ਜੀ, ਸ਼੍ਰੀ ਬਾਲੂ ਹਸਨਾ ਜੀ, ਸ਼੍ਰੀ ਗੋਇੰਦ ਜੀ ਤੇ ਸ਼੍ਰੀ ਫੂਲ ਜੀ, ਬਾਬਾ ਗੁਰਦਿੱਤਾ ਜੀ ਤੋਂ ਇਲਾਵਾ ਇਹ ਚਾਰੇ ਜਾਣੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਸ਼ਿਸ਼ ਬਣੇ। ਇਹਨਾਂ ਚਾਰੇ ਮਹਾਂਪੁਰਖਾਂ ਦਾ ਜਨਮ ਕਸ਼ਮੀਰ ਵਿਖੇ ਹੋਇਆ ਹੈ। ਬਾਬਾ ਸ਼੍ਰੀ ਅਲਮਸਤ ਜੀ ਤੇ ਸ਼੍ਰੀ ਬਾਲੂ ਹਸਨਾ ਜੀ ਦੋਵੇਂ ਸਕੇ ਭਰਾ ਸਨ ਤੇ ਸ਼੍ਰੀ ਗੋਇੰਦ ਜੀ ਤੇ ਸ਼੍ਰੀ ਫੂਲ ਜੀ ਇਹ ਦੋਵੇਂ ਰੱਬੀ ਰੂਹਾਂ ਵੀ ਸਕੇ ਭਰਾ ਸਨ। ਇਹ ਚਾਰੇ ਸੰਤ ਚਾਰ ਧੂਣੇ ਨਾਮ ਤੋਂ ਪ੍ਰਸਿੱਧ ਹਨ, ਕਿਉਂਕਿ ਇਹ ਚਾਰੇ ਮਹਾਂਪੁਰਖ ਸਦਾ ਜਗਤ ਗੁਰੂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਧੂਣੇ ਸਾਹਿਬ ਦੇ ਸਮੀਪ ਰਹਿੰਦੇ ਸਨ, ਭਾਵ ਬਾਬਾ ਜੀ ਦੀ ਸੇਵਾ ਵਿੱਚ ਵਿਸ਼ੇਸ਼ ਹਾਜ਼ਰ ਰਹਿੰਦੇ ਸਨ। ਇਸ ਲਈ ਇਹਨਾਂ ਦਾ ਨਾਮ ਚਾਰ ਧੂਣੇ ਪੈ ਗਿਆ। ਨਹੀਂ ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਸ਼ਿਸ਼ੇ ਤਾਂ ਹੋਰ ਵੀ ਬਾਬਾ ਗੁਰਦਿੱਤਾ ਜੀ, ਸ਼੍ਰੀ ਹਰ ਗੁਰੂ ਹਰਗੋਬਿੰਦ ਜੀ ਦੇ ਸਾਹਿਬਜ਼ਾਦੇ, ਸ਼੍ਰੀ ਗੁਰੂ ਕਰਤਾ ਹਰ ਰਾਏ, ਭਗਤ ਗਿਰੀ ਸੰਨਿਆਸੀ ਆਦਿ ਵੀ ਹੋਏ ਸਨ, ਪਰ ਉਹ ਹਰ ਸਮੇਂ ਪਾਸ ਨਾ ਰਹਿਣ ਕਰਕੇ, ਦੂਸਰੇ ਦੇਸ਼ਾਂ ਵਿੱਚ ਪ੍ਰਚਾਰ ਆਦਿ ਦੀ ਸੇਵਾ ਕਰਨ ਕਰਕੇ ਧੂਣੇ ਸ਼ਬਦ ਤੋਂ ਬਾਹਰ ਹੀ ਕਹੇ ਜਾਂਦੇ ਰਹੇ ਅਤੇ ਸਹੀ ਸਮਾਂ ਆਉਣ ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਇਹਨਾਂ ਚਾਰਾਂ ਨੂੰ ਚਾਰੇ ਦਿਸ਼ਾਵਾਂ ਪੂਰਬ, ਪੱਛਮ, ਉੱਤਰ, ਦੱਖਣ ਵਿੱਚ ਉਦਾਸੀਨ ਧਰਮ ਦਾ ਪ੍ਰਚਾਰ ਕਰਨ ਲਈ ਤੇ ਸੰਸਾਰ ਦਾ ਕਲਿਆਣ ਕਰਨ ਲਈ ਭੇਜਿਆ ਤੇ ਇਹ ਸੰਸਾਰ ਵਿੱਚ ਚਾਰ ਧੂਣੇ ਨਾਮ ਤੋਂ ਪ੍ਰਸਿੱਧ ਹੋਏ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨੇ ਧਰਮ ਪ੍ਰਚਾਰ ਦੇ ਪੰਜ ਮੁੱਖ ਕੇਂਦਰ ਸਥਾਪਿਤ ਕੀਤੇ। ਰਹੇ ਪਾਂਚ ਕੇਂਦਰ ਭਗਵਾਨ, ਧਰਮ ਪ੍ਰਚਾਰ ਹੇਤ ਕਲਿਆਣ। ਬਾਰਠ ਸ਼ੁਭ ਅਸਥਾਨ ਪੰਜਾਬ, ਸ਼੍ਰੀ ਨਗਰ ਕਸ਼ਮੀਰ ਸੁਹਾਬ। ਸਿੰਧ ਦੇਸ਼ ਮੇਂ ਠੱਠਾ ਜਾਨ, ਕਾਬਲ ਥਾ ਅਫਗਾਨਿਸਤਾਨ। ਨਗਰ ਪੇਸ਼ਾਵਰ ਸੀਨਾ ਪ੍ਰਾਂਤ, ਭਗਤ ਜਨਨ ਕੋ ਕਰਤੇ ਸ਼ਾਂਤ। ਇਸ ਚੌਪਾਈ ਵਿੱਚ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੁਆਰਾ ਸਥਾਪਿਤ ਕੀਤੇ ਪੰਜ ਧਰਮ ਪ੍ਰਚਾਰ ਦੇ ਪੰਜ ਕੇਂਦਰਾਂ ਦੇ ਨਾਮ ਹਨ। ਪਹਿਲਾ ਨਗਰ ਪੇਸ਼ਾਵਰ, ਦੂਜਾ ਸ਼੍ਰੀ ਨਗਰ ਕਸ਼ਮੀਰ, ਤੀਜਾ ਅਫਗਾਨਿਸਤਾਨ ਦੇਸ਼ ਵਿੱਚ ਨਗਰ ਕਾਬਲ, ਚੌਥਾ ਸਿੰਧ ਦੇਸ਼ ਵਿੱਚ ਨਗਰ ਠੱਠਾ, ਪੰਜਵਾਂ ਭਾਰਤ ਦੇਸ਼ ਵਿੱਚ ਨਗਰ ਬਾਰਠ ਸਾਹਿਬ। ਧਰਮ ਪ੍ਰਚਾਰ ਲਈ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਇਹ ਪੰਜ ਕੇਂਦਰ ਸਥਾਪਿਤ ਕੀਤੇ ਸੀ। ਇਹਨਾਂ ਪੰਜ ਕੇਂਦਰਾਂ ਵਿੱਚੋਂ ਮੁੱਖ ਕੇਂਦਰ ਬਾਰਠ ਸਾਹਿਬ ਸੀ।
ਜਿੱਦਾਂ ਸਮਾਂ ਆਉਣ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਜ ਤਖਤ ਕਾਇਮ ਕੀਤੇ ਸੀ ਤੇ ਪੰਜ ਤਖਤਾਂ ਦਾ ਮੁੱਖ ਕੇਂਦਰ ਸਰਵ ਉੱਚ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉੱਦਾਂ ਹੀ ਧਰਮ ਪ੍ਰਚਾਰ ਲਈ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਨੇ ਇਹ ਪੰਜ ਕੇਂਦਰ ਸਥਾਪਿਤ ਕੀਤੇ ਸੀ ਤੇ ਇਹਨਾਂ ਪੰਜਾਂ ਕੇਂਦਰਾਂ ਵਿੱਚੋਂ ਮੁੱਖ ਕੇਂਦਰ ਬਾਰਠ ਸਾਹਿਬ ਸੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਉਮਰ ਇੱਕ ਸੌ ਇਕਵੰਜਾ ਸਾਲ ਹੋਈ ਹੈ ਅਤੇ ਆਪਣੀ ਉਮਰ ਦਾ ਸਭ ਤੋਂ ਵੱਧ ਸਮਾਂ ਬਾਬਾ ਜੀ ਨੇ ਬਾਰਠ ਸਾਹਿਬ ਬਿਤਾਇਆ ਹੈ। ਬਾਸਠ ਇਅਰਸ, ਬਾਹਠ ਸਾਲ ਬਾਬਾ ਜੀ ਨੇ ਇੱਥੇ ਤਪ ਕੀਤਾ ਹੈ ਤੇ ਬਾਹਠ ਤੋਂ ਹੀ ਇਸ ਸਥਾਨ ਦਾ ਨਾਮ ਬਾਰਠ ਸਾਹਿਬ ਪਿਆ ਹੈ। ਛੇ ਗੁਰੂ ਸਾਹਿਬ ਵੀ ਇਸ ਸਥਾਨ ਤੇ ਬਾਬਾ ਜੀ ਦੇ ਦਰਸ਼ਨਾਂ ਲਈ ਤੇ ਵਿਚਾਰਾਂ ਸਾਂਝੀਆਂ ਕਰਨ ਲਈ ਆਏ ਹਨ। ਇੱਥੇ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਪੰਜ ਮਹੀਨੇ ਅਠਾਰਾਂ ਦਿਨ ਕੁਝ ਘੜੀਆਂ, ਲਗਭਗ ਛੇ ਮਹੀਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਸਮਾਧੀ ਖੁੱਲ੍ਹਣ ਦਾ ਇੰਤਜ਼ਾਰ ਕੀਤਾ ਸੀ ਤੇ ਜਿੱਥੇ ਖਲੋ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਛੇ ਮਹੀਨੇ ਇੰਤਜ਼ਾਰ ਕੀਤਾ ਸੀ, ਉੱਥੇ ਅੱਜ ਵੀ ਥੰਮ੍ਹ ਸਾਹਿਬ ਮੌਜੂਦ ਹੈ। ਬਾਠ ਸਾਹਿਬ ਵਿੱਚ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਸਨਮੁਖ ਸੁਖਮਨੀ ਸਾਹਿਬ ਦੀ ਬਾਣੀ ਪੜ੍ਹੀ ਸੀ। ਸੋਚੋ, ਆਪ ਰੱਬੀ ਜੋਤ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਰੱਬੀ ਜੋਤ ਬਾਬਾ ਸ਼੍ਰੀ ਚੰਦ ਜੀ ਦੇ ਅੱਗੇ ਬਾਣੀ ਪੜ੍ਹੀ ਸੀ। ਕਿੰਨਾ ਮਹਾਨ ਹੈ ਬਾਠ ਸਾਹਿਬ ਦਾ ਸਥਾਨ। ਗੁਰਬਾਣੀ ਦਾ ਵੀ ਫਰਮਾਨ ਹੈ, ਸੋ ਥਾਨ ਸੁਹਾਵਾ RAM ਰਾਜੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ। ਉਹ ਅਸਥਾਨ ਸੁਹਾਵਾ ਹੋ ਜਾਂਦਾ ਹੈ, ਪੂਜਣਯੋਗ ਹੋ ਜਾਂਦਾ ਹੈ, ਜਿੱਥੇ ਗੁਰੂ ਮਹਾਰਾਜ ਜੀ ਨੇ ਚਰਨ ਟਿਕਾਏ, ਜਿੱਥੇ ਗੁਰੂ ਮਹਾਰਾਜ ਜੀ ਨੇ ਤਪ ਕੀਤਾ। ਤੇ ਬਾਠ ਸਾਹਿਬ ਤੇ ਬਾਬਾ ਸ਼੍ਰੀ ਚੰਦ ਜੀ ਨੇ ਬਾਹਠ ਸਾਲ ਤਪ ਕੀਤਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਸੁਖਮਨੀ ਸਾਹਿਬ ਦਾ ਪਾਠ ਕੀਤਾ ਹੈ। ਜਿੰਨੀ ਮਹਾਨਤਾ ਅਕਾਲ ਤਖਤ ਸਾਹਿਬ ਦੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸਿੱਖ ਧਰਮ ਵਿੱਚ ਹੈ, ਓਨੀ ਹੀ ਮਹਾਨਤਾ ਬਾਠ ਸਾਹਿਬ ਦੀ ਉਦਾਸੀਨ ਮਤ ਅਤੇ ਸਿੱਖੀਜ਼ਮ ਵਿੱਚ ਹੈ। ਬਾਬਾ ਸ਼੍ਰੀ ਚੰਦ ਜੀ ਦੀਆਂ ਛੇ ਬਖਸ਼ਿਸ਼ਾਂ। ਨੰਬਰ ਇੱਕ ਸੁਥਰੇ ਸ਼ਾਹੀ, ਦੂਜੀ ਸੰਗਤ ਸਾਹਿਬੀਏ, ਤੀਜੀ ਜੀਤ ਮੱਲੀਏ, ਚੌਥਾ ਬਖਤ ਮੱਲੀਏ, ਪੰਜਵਾਂ ਭਗਤ ਭਗਵਾਨੀਏ, ਛੇਵਾਂ ਮੀਹਾਂ ਸ਼ਾਹੀਏ। ਇਹ ਛੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੀਆਂ ਛੇ ਬਖਸ਼ਿਸ਼ਾਂ ਹਨ, ਜਿਨ੍ਹਾਂ ਨੇ ਇਨਸਾਨੀਅਤ ਨੂੰ ਸੱਚ ਅਤੇ ਧਰਮ ਦਾ ਉਪਦੇਸ਼ ਦਿੱਤਾ ਹੈ।
ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ ਤੇ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।